ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਲਈ ਹੁਸ਼ਿਆਰਪੁਰ ਪੁਲਿਸ ਹੋਈ ਸਖਤ। ਇੰਚਾਰਜ ਸੁਭਾਸ਼ ਭਗਤ ਨੇ ਕੀਤੀ ਲੋਕਾਂ ਨੂੰ ਅਪੀਲ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ। ਵੇਖੋ ਪੂਰੀ ਰਿਪੋਰਟ।
ਦੇਖੋ ਜੀ, ਪਬਲਿਕ ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਾਈਆਂ, ਜ਼ਬਾਨੀ ਵੀ ਦੱਸ ਚੁੱਕੇ ਆ ਕਿ ਜਿਹੜੀ ਰੇਲਵੇ ਕ੍ਰਾਸਿੰਗ ਹੈ, ਗੌਰਮੈਂਟ ਕਾਲਜ ਚੌਂਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਆ ਤੇ ਰਸਤੇ ਵਿੱਚ ਰੇਲਵੇ ਕ੍ਰਾਸਿੰਗ ਆਉਂਦੀ ਹੈ। ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਹੈ ਤੇ ਬਹੁਤ ਜਾਮ ਲੱਗਦਾ, ਜਿਹਦੇ ਕਰਕੇ ਪਬਲਿਕ ਨੂੰ ਜਿਹੜੀ ਆ ਬੜੀ ਦਿੱਕਤ ਆਉਂਦੀ ਸੀ। ਔਰ ਜਾਮ ਲੱਗਣ ਦਾ ਜੋ ਕਾਰਨ ਸੀਗਾ, ਉਹਦਾ ਕਾਰਨ ਇਹ ਹੈ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ। ਅੱਜ ਉਹ ਦੁਪਹਿਰੀ ਉਹ ਜਿਹੜਾ ਸੀਗਾ ਰੇਲਵੇ ਕ੍ਰਾਸਿੰਗ ਬੰਦ ਹੋਈ ਹੈ। ਟ੍ਰੇਨ ਆਉਣ ਤੇ ਇੱਕ ਜਿਹੜੀ ਗੱਡੀ ਹੈ, ਇਹ ਪਿੱਛੋਂ ਜਾ ਕੇ ਘੁਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਹੈ, ਜਿਹਦੇ ਕਰਕੇ ਫੇਰ ਜਿਹੜਾ ਜਾਮ ਸੀਗਾ ਲੱਗਾ। ਉਹ ਜਿਹੜੀ ਵੀਡੀਓ ਆ, ਉਹ ਸਾਨੂੰ ਕਿਸੇ ਪਬਲਿਕ ਦੇ ਮੈਂਬਰ ਨੇ ਪਾਈ ਹੈ। ਉਹ ਗੱਡੀ ਆਪਾਂ ਜਿਹੜੀ ਉਹ ਫੜ ਲਈ ਹੈ, ਘਰੋਂ ਗੱਡੀ ਮੰਗਾ ਕੇ ਉਹਦਾ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ। ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਤੁਹਾਡੇ ਸਾਥ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਗਲਤੀ ਤੁਸੀਂ ਕਰਦੇ ਹੋ, ਗਲਤੀ ਪੁਲਿਸ ਨਹੀਂ ਕਰਦੀ। ਤੁਹਾਡੀ ਗਲਤੀ, ਗੱਡੀਆਂ ਵੀ ਤੁਹਾਡੀਆਂ, ਜਾਮ ਵੀ ਤੁਸੀਂ ਲਾਉਂਦੇ ਹੋ, ਇਲਜ਼ਾਮ ਪੁਲਿਸ ਤੇ ਆ ਰਿਹਾ, ਜਿਹਦਾ ਕਸੂਰ ਹੀ ਕੋਈ ਨਹੀਂ। ਕੀ ਸਾਡੀ ਆਪਣੇ ਆਪ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜੇ ਹੋਈਏ ਤੇ ਜਾਮ ਨਾ ਲੱਗੇ? ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਲੇਡੀ ਕਨਸਟੇਬਲਾਂ ਲਾਤੀਆਂ। ਜਦੋਂ ਉਹ ਫਾਟਕ ਬੰਦ ਹੋਊਗਾ, ਉਸੇ ਟਾਈਮ ਜਿਹੜਾ ਗੱਡੀ ਲਿਆ ਕੇ ਰੌਂਗ ਸਾਈਡ ਅੱਗੇ ਲਾਊਗਾ, ਉਹਦੀ ਵੀਡੀਓ ਵੀ ਬਣੂਗੀ, ਉਹਦੀ ਫੋਟੋ ਵੀ ਖਿੱਚਾਂਗੇ। ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ, ਵਹੀਕਲ ਜਿਹੜਾ ਵੀ ਆ ਗਿਆ, ਉਹਦਾ ਘਰ ਜਾ ਕੇ ਚਲਾਨ ਕੀਤਾ ਜਾਊਗਾ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ, ਇਹ ਇਹਨਾਂ ਨੂੰ ਦੇ ਰਹੇ ਆ। Thank you ਜੀ।